Sirhind ਵਿਖੇ ਆਟਾ ਦਾਲ ਸਕੀਮ ਦੀਆਂ ਪਰਚੀਆਂ ਮਸ਼ੀਨ ਵਿੱਚ ਖਰਾਬੀ ਹੋਣ ਕਾਰਨ ਕਈ ਕਈ ਘੰਟੇ ਲੋਕਾਂ ਨੂੰ ਲਾਈਨਾਂ ਵਿੱਚ ਖੜ੍ਹਨ ਨੂੰ ਲੈ ਕੇ ਲੋਕਾਂ ਨੇ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਤੇ ਗੁਰਮੇਲ ਸਿੰਘ ਅਤੇ ਹਰਭਜਨ ਸਿੰਘ ਖਾਲਸਾ ਨੇ ਕਿਹਾ ਕਿ ਸਰਕਾਰ ਵੱਲੋਂ 50% ਜੋ ਮਾਰਕਫੈੱਡ ਨੂੰ ਕਣਕ ਦੇ ਕਾਰਡ ਦਿੱਤੇ ਗਏ ਹਨ, ਉਸ ਨਾਲ ਲੋਕਾਂ ਨੂੰ ਖੱਜਲ ਖੁਆਰ ਹੋਣਾ ਪੈ ਰਿਹਾ ਹੈ, ਕਿਉਂਕਿ ਉਹ ਲਾਈਨਾਂ ਵਿੱਚ ਖੜ੍ਹਦੇ ਹਨ, ਜਦੋਂ ਉਹਨਾਂ ਦੀ ਵਾਰੀ ਆਉਂਦੀ ਹੈ ਤਾਂ ਉਦੋਂ ਪਤਾ ਲੱਗਦਾ ਕਿ ਉਹਨਾਂ ਦਾ ਕਾਰਡ ਮਾਰਕਫੈੱਡ ਵਿੱਚ ਤਬਦੀਲ ਕਰ ਦਿੱਤਾ ਗਿਆ ਹੈ ਤੇ ਉਹਨਾਂ ਨੂੰ ਕਣਕ ਉੱਥੋਂ ਮਿਲੇਗੀ, ਜਿਸ ਨਾਲ ਲਾਭਪਾਤਰੀ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦੂਜੇ ਪਾਸੇ ਜਦੋਂ ਡਿਪੂ ਹੋਲਡਰ ਨਰਿੰਦਰ ਕੁਮਾਰ ਬਿੰਦਰ ਨਾਲ ਗੱਲ ਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਜੋ ਮਸ਼ੀਨਾਂ ਭੇਜੀਆਂ ਗਈਆਂ ਹਨ, ਉਹ ਸਹੀ ਢੰਗ ਨਾਲ ਨਹੀਂ ਚੱਲ ਰਹੀਆਂ, ਜਿਸ ਕਾਰਨ ਲੋਕਾਂ ਨੂੰ ਮੁਸ਼ਕਿਲ ਆ ਰਹੀ ਹੈ। ਉਹਨਾਂ ਦੱਸਿਆ ਕਿ ਉੱਚ ਅਧਿਕਾਰੀਆਂ ਦੇ ਧਿਆਨ ਵਿੱਚ ਲਿਆ ਕੇ ਇਸ ਸਮੱਸਿਆ ਦਾ ਹੱਲ ਕਰਵਾਇਆ ਜਾਵੇਗਾ। ਇਸ ਤੋਂ ਇਲਾਵਾ ਉਹਨਾਂ ਦੱਸਿਆ ਕਿ ਜੋ 50% ਕਾਰਡ ਮਾਰਕਫੈੱਡ ਨੂੰ ਦਿੱਤੇ ਗਏ ਹਨ, ਉਸ ਨਾਲ ਵੀ ਲੋਕਾਂ ਨੂੰ ਕਾਫੀ ਮੁਸ਼ਕਿਲਾਂ ਆ ਰਹੀਆਂ ਹਨ। ਉਹਨਾਂ ਪੰਜਾਬ ਸਰਕਾਰ ਤੋਂ ਮੰਗ ਕੀਤੀ ਗਈ ਕਿ ਸਮੱਸਿਆ ਦਾ ਹੱਲ ਕੀਤਾ ਜਾਵੇ ਤਾਂ ਜੋ ਲੋਕਾਂ ਦੀ ਸਮੱਸਿਆ ਦਾ ਹੱਲ ਹੋਵੇ।
ਆਪਣਾ ਸਰਦਾਰ ਗੁਰਮੇਲ ਸਿੰਘ, ਸੂਬਾ ਪ੍ਰਧਾਨ ਪੰਜਾਬ।
ਗੁਰਮੇਲ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ ਸਰਕਾਰ ਅੱਜ ਸਰਕਾਰ ਦੇ ਨੀਤੀਆਂ
ਦੇਖੋ, ਇਹੀ ਕਹਿਣਾ ਜੀ, ਜੋ ਭਗਵੰਤ ਮਾਨ ਵਾਅਦੇ ਕਰੇ ਨੇ ਝੂਠੇ, ਇਹ ਝੂਠੇ ਵਾਅਦਿਆਂ ਨੂੰ ਛੱਡ ਕੇ ਜੋ ਵੀ ਅੱਜ ਜਿੰਨੇ ਵੀ ਆਪਾਂ ਖੜ੍ਹੇ ਹਾਂ ਲਾਈਨਾਂ ਦੇ ਵਿੱਚ, ਮੈਂ ਗੋਲਡਨ ਸਿਟੀ ਤੋਂ ਬੋਲ ਰਿਹਾ ਇਸ ਟਾਈਮ, ਜੋ ਵੀ ਗੋਲਡਨ ਸਿਟੀ ਦੇ ਸਾਰੇ ਕਾਮੇ ਨੇਗੇ, ਮਜ਼ਦੂਰ ਨੇ, ਸਾਰਿਆਂ ਨੇ ਅੱਜ ਪਰੇਸ਼ਾਨ ਹੋ ਰਹੇ ਨੇ। 10 ਵਜੇ ਤੋਂ ਲਾ ਕੇ 1 ਵਜੇ ਤੱਕ ਹੁਣ ਟਾਈਮ ਹੋ ਚੱਲਿਆ। ਇੱਥੇ ਪਰ ਮਸ਼ੀਨ ਆ ਜੋ ਉਹ ਬਹੁਤ ਸਲੋ ਚੱਲ ਰਹੀ ਆ, ਵੀ ਸਾਨੂੰ ਡਿਪੂ ਹੋਲਡਰਾਂ ਨਾਲ ਹੀ ਜੋੜਿਆ ਜਾਵੇ। ਜਿਹੜੇ ਵੀ ਗੋਦਾਮਾਂ 'ਤੇ ਭੇਜ ਰਹੇ ਨੇਗੇ, ਉੱਥੇ ਕੋਈ ਸਾਡਾ ਮਜ਼ਦੂਰ ਨਹੀਂ ਜਾਊਗਾ।
ਸਰਕਾਰ ਦੀ ਕਾਰਜਸ਼ੈਲੀ ਕਿਵੇਂ ਦੇਖਦੇ ਹੋ ਸਰਕਾਰ?
ਕਾਰਜਕਾਰੀ ਬਿਲਕੁਲ ਗਲਤ ਹੈ ਜੀ। ਸਰਕਾਰ ਨਿਕੰਮੀ ਹੋ ਰਹੀ ਆ।
ਬਦਲਾਅ ਲੈ ਕੇ ਬਦਲਾਅ ਦੀ ਨੀਤੀ ਨਾਲ ਵੋਟਾਂ ਮੰਗੀ ਸਰਕਾਰ ਨੇ।
ਨਹੀਂ, ਬਦਲਾਅ ਦੀ ਨੀਤੀ ਨਾਲ ਬਿਲਕੁਲ ਵੋਟਾਂ ਪਾਈਆਂ ਨੇ, ਬਹੁਤ ਵੱਧ ਚੜ੍ਹ ਕੇ ਪਾਈਆਂ ਨੇ, ਪਰ ਅੱਜ ਦੀ ਜੋ ਆਸ ਸੀ ਉਹ ਬਿਲਕੁਲ ਨਿਕੰਮੀ ਹੋ ਰਹੀ ਹੈ।
ਕੀ ਨਾਮ ਹੈ ਜੀ?
ਹਰਭਜਨ ਸਿੰਘ ਖਾਲਸਾ ਜੀ।
ਹਰਭਜਨ ਸਿੰਘ ਜੀ, ਜਿਹੜੀ ਸਵੇਰ ਤੋਂ ਡੀਪੂ ਵਾਲੇ ਦੇ ਲਾਈਨਾਂ ਲੱਗੀਆਂ ਨੇ, ਪਰੇਸ਼ਾਨ ਹੋ ਰਹੇ ਲੋਕ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਵੀ ਜਿਹੜੇ ਮੁਹੱਲੇ ਵਾਲੇ ਸਾਰੇ ਇਹ ਮਾਰਕਫੈੱਡ ਨਹੀਂ ਜਾਣਗੇ, ਇੱਥੇ ਸਾਨੂੰ ਕਣਕ ਮਿਲਣੀ ਚਾਹੀਦੀ ਹੈ।
ਨਹੀਂ, ਹੁਣ ਮਾਰਕਫੈੱਡ ਜਾਣਾ ਪੈਂਦਾ, ਕੀ ਗੱਲ ਆ?
ਮਾਰਕਫੈੱਡ ਦੇ ਰਹੇ ਨੇ ਕਣਕ।
ਬਹੁਤ ਲੋਕ ਉੱਧਰ ਜਾ ਰਹੇ, ਹੈਰਾਨ ਹੋ ਰਹੇ ਹੈ।
ਅੱਛਾ।
ਪਹਿਲਾਂ ਕਣਕ ਸਹੀ ਤਰੀਕੇ 'ਤੇ ਮਿਲਦੀ ਸੀ, ਜੇ ਡਿਪੋ 'ਚ ਮਿਲੂ ਸਹੀ ਤਰੀਕੇ ਮਿਲੂਗੀ।
ਹਾਂ, ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ? ਸਰਕਾਰ ਦੀ ਕਾਰਜਸ਼ੈਲੀ ਕਿਵੇਂ ਦੇਖਦੇ ਹੋ?
ਕਾਰਜਸ਼ੈਲੀ ਗਲਤ ਹੈ ਜੀ ਇਹ।
ਸਾਰੇ ਪਰੇਸ਼ਾਨ ਹੋ ਰਹੇ ਨੇ, ਜਿਹੜੀ ਵੀ ਪਬਲਿਕ ਪਰੇਸ਼ਾਨ ਹੋ ਰਹੀ ਆ।
ਇਹ ਬੀਬੀਆਂ ਬੈਠੀਆਂ ਨੇ, ਹੁਣ ਕਦ ਰੋਟੀ ਪਕਾ ਕੇ ਬੱਚਿਆਂ ਨੂੰ ਖਿਲਾਉਣਗੀਆਂ? ਰੋਟੀ ਕਦ ਕੇ ਖਿਲਾਉਣਗੀਆਂ ਪਕਾ ਕੇ? ਡਿਪੂ ਵਾਲਾ ਕੋਈ ਕਸੂਰ ਨਹੀਂ ਗਾ, ਸਰਕਾਰ ਦੀ ਗਲਤੀ ਨਹੀਂ।
ਮਸ਼ੀਨਾਂ ਖਰਾਬ ਦਿੱਤੀਆਂ ਜੀ।
ਮਸ਼ੀਨਾਂ ਖਰਾਬ ਨੇ, ਘਰ ਘਰ ਰਾਸ਼ਨ ਪਹੁੰਚਾਉਣ ਦਾ ਵਾਅਦਾ ਕੀਤਾ ਹੈਗਾ, ਉਹ 'ਤੇ ਹੁਣ ਮੁੱਕਰ ਰਹੇ ਨੇ ਲੋਕ। ਇਹੋ ਜਿਹੀ ਨਿਕੰਮੀ ਸਰਕਾਰ ਨਹੀਂ ਹੋਣੀ ਚਾਹੀਦੀ ਪੰਜਾਬ 'ਚ।
ਲੱਗੇ ਨੇ ਸਵੇਰ ਤੋਂ ਲੋਕ ਪਰੇਸ਼ਾਨ ਖੱਜਲ ਖੁਆਰ ਹੋ ਰਹੇ ਨੇ, ਕੀ ਕੀ ਪਰੇਸ਼ਾਨੀ ਆ ਰਹੀ ਹੈ? ਮਾਤਾ ਇੱਧਰ ਆ ਜਾ।
ਪਰੇਸ਼ਾਨੀ ਇਸ ਕਰਕੇ ਆ ਰਹੀ ਹੈ ਜੀ, ਮੈਂ ward number 9 golden city Narinder Kumar depot holder ਹਾਂ। ਮੈਂ ਸਵੇਰ ਦਾ 8 ਵਜੇ ਦਾ ਇੱਥੇ ਪਰਚੀਆਂ ਕੱਟ ਰਿਹਾ ਕਿ ਇੱਥੇ ਜਿਹੜੀ ਲਾਈਨਾਂ ਲੱਗੀਆਂ, ਮੈਂ ਇੱਕ ਜਿਹੜੀ ਸਾਡੀ ਪੰਜਾਬ ਸਰਕਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੇ ਸਾਨੂੰ ਜਿਹੜੀਆਂ ਮਸ਼ੀਨਾਂ ਭੇਜੀਆਂ ਨੇ, ਇਹ ਬਿਲਕੁਲ ਨੈਟਵਰਕ ਬਿਲਕੁਲ ਕੰਮ ਨਹੀਂ ਕਰ ਰਿਹਾ ਇਹਨਾਂ ਦਾ, ਕਿ ਜੇ ਪਰਚੀ ਨਿਕਲਦੀ ਆ 10-10 ਮਿੰਟ ਬਾਅਦ ਨਿਕਲਦੀ ਆ। ਅਤੇ ਦੂਜੀ ਗੱਲ, ਜਦ ਕਿਸੇ ਬੰਦੇ ਦਾ ਆਧਾਰ ਆਪਣਾ ਨੰਬਰ ਆਉਂਦਾ ਹੈ ਤਾਂ ਉਹਦੇ ਵਿੱਚ ਜਿਹੜੇ 50% ਜਿਹੜੇ ਕੱਟ ਲੱਗਿਆ ਸਾਡਾ ਮਾਰਕਫੈਡ ਨੂੰ ਕਣਕ ਰੈਫਰ ਕਰਤੀ, ਇਸ ਕਰਕੇ ਵੀ ਲੋਕ ਬਹੁਤ ਹਰਾਸਮੈਂਟ ਹੋ ਰਹੇ ਆ। ਤੁਸੀਂ ਦੇਖ ਰਹੇ ਆ ਕਿ ਜਿਹੜੀ ਲਾਈਨ ਲੱਗੀ ਵੀ ਆ, ਇਹ ਸਿਰਫ ਵਾਰਡ ਨੰਬਰ 9 ਗੋਲਡਨ ਸਿਟੀ ਦੀ ਲਾਈਨ ਲੱਗੀ ਵੀ ਆ, ਕਿ ਲੋਕ ਬਹੁਤ ਹਰਾਸਮੈਂਟ ਹੋ ਰਹੇ ਆ, ਕਿ ਜਿਹੜੀਆਂ ਮਸ਼ੀਨਾਂ ਨੇ ਇਹਨਾਂ ਦਾ ਸੁਧਾਰ ਕੀਤਾ ਜਾਵੇ।
ਨਹੀਂ, ਜਿਹੜਾ ਕੋਟਾ ਹੁਣ ਤੁਹਾਨੂੰ ਕਿੰਨਾ ਦਿੱਤਾ ਗਿਆ ਤੇ ਮਾਰਕਫੈੱਡ ਨੂੰ ਕਿੰਨਾ ਦਿੱਤਾ ਉਹਨਾਂ ਨੇ?
ਸਾਨੂੰ ਇਹਨਾਂ ਸਾਨੂੰ 50% ਕੋਟਾ ਡਿਪੂ ਨੂੰ ਦੇ ਦਿੱਤੇ ਆ ਜੀ, 50% ਇਹਨਾਂ ਨੇ ਮਾਰਕਫੈਡ ਨੂੰ ਭੇਜਤੇ ਆ ਜੀ।
ਤੇ ਹੁਣ ਜਿਹੜੇ ਲੋਕ ਲਾਈਨ 'ਚ ਲੱਗਦੇ ਨੇ, ਉਹ ਸਵੇਰ ਤੋਂ ਲੱਗੇ ਨੇ ਵਿਚਾਰੇ ਕੰਮ ਕਾਰ ਛੱਡ ਕੇ, ਉਹ ਪਰੇਸ਼ਾਨ ਹੋ ਰਹੇ ਨੇ।
ਪਰੇਸ਼ਾਨ ਹੁਣ ਸਾਡਾ ਤਾਂ ਇਹਦੇ 'ਚ ਕੋਈ ਕਸੂਰ ਨਹੀਂ, ਪੰਜਾਬ ਸਰਕਾਰ ਦੀ ਗਲਤੀ ਹੈ ਕਿ ਇਹ ਮਾਰਕਫੈਡ ਨੂੰ ਕਿਉਂ ਦਿੱਤਾ ਜੀ। ਜਾਂ ਅਸੀਂ 25 ਸਾਲ ਤੋਂ 30 ਸਾਲ ਤੋਂ ਅਸੀਂ ਸਾਰੇ ਡਿਪੂ ਹੋਲਡਰ ਪੰਜਾਬ ਦੇ 18,500 ਡਿਪੂ ਹੋਲਡਰ ਸਾਡਾ ਇੱਕ ਕੰਮ ਕਰ ਰਿਹਾ ਹੈ ਅਤੇ ਲੋਕਾਂ ਨਾਲ ਵਿਚਰ ਰਿਹਾ ਹੈ। ਅਤੇ ਮਾਰਕਫੈਡ ਦੇ ਵਿੱਚ ਸਾਡੇ ਘੱਟੋ ਘੱਟ ਇੱਥੇ ਮੇਰੇ ਗੋਲਡਨ ਸਿਟੀ ਤੋਂ ਘੱਟੋ ਘੱਟ 4-5 ਕਿਲੋਮੀਟਰ ਇੱਥੋਂ ਮਾਰਕਫੈਡ ਆ, ਇਹ 4-5 ਕਿਲੋਮੀਟਰ ਕਿੱਥੇ ਜਾਣਗੇ ਇਹ ਪਰਚੀ ਕਟਾਉਣ ਵਾਸਤੇ?
ਕੀ ਮੰਗ ਕਰਦੇ, ਕੀ ਕਹਿਣਾ ਚਾਹੁੰਦੇ ਸਰਕਾਰ ਨੂੰ?
ਮੈਂ ਤਾਂ ਮੰਗ ਇਹੀ ਕਰਦਾ ਕਿ ਪੰਜਾਬ ਸਰਕਾਰ ਨੂੰ ਸਾਡੇ 18,500 ਜਿਹੜਾ ਪੰਜਾਬ ਸਰਕਾਰ ਡਿਪੂ ਹੋਲਡਰ ਕੰਮ ਕਰ ਰਿਹਾ ਹੈ, ਕਿ ਇਹਨਾਂ ਦਾ ਖਿਆਲ ਰੱਖਿਆ ਜਾਵੇ, ਇਹਨਾਂ ਦਾ ਪਰਿਵਾਰਾਂ ਦਾ ਖਿਆਲ ਰੱਖਿਆ ਜਾਵੇ, ਸਾਡੀ ਜਿਹੜੀ ਰੋਜੀ ਰੋਟੀ ਆ ਇਹਦੇ 'ਤੇ ਲੱਤ ਨਾ ਮਾਰੀ ਜਾਵੇ।